ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਨੇਡਾ ਟੋਰਾਂਟੋ ਦੇ ਵਿੱਚ ਜਿਹੜਾ ਇੱਥੇ ਆਪਣੇ ਪੰਜਾਬੀ ਭਾਈਚਾਰੇ ਨੇ ਪ੍ਰੋਟੈਸਟ ਕਰਿਆ ਸੀ, ਜਿਵੇਂ ਕਿ ਆਪਾਂ ਇੰਡੀਆ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ 31 ਅਗਸਤ ਨੂੰ ਕਰਿਆ ਸੀ ਦੋਵੇਂ ਫੋਰਮਾਂ ਦੇ ਵੱਲੋਂ। ਠੀਕ ਹੈ, ਮੈਂ ਅੱਜ ਵਿਦੇਸ਼ ਦੀ ਧਰਤੀ ਤੇ ਪਹੁੰਚਿਆ ਹੋਇਆ ਸੀ, ਪਰ ਜਿਹੜਾ ਇਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦਾ ਪ੍ਰੋਗਰਾਮ ਸੀ, ਬੜਾ ਮਨ ਨੂੰ ਖੁਸ਼ੀ ਹੋਈ, ਕਿਉਂਕਿ ਲਿਮਟ ਤੋਂ ਜ਼ਿਆਦਾ ਇਕੱਠ ਸਾਡੇ ਕਿਸਾਨ ਵੀਰਾਂ ਨੇ, ਮਜ਼ਦੂਰ ਵੀਰਾਂ, ਨੌਜਵਾਨ, ਬਜ਼ੁਰਗ, ਮਾਤਾ ਭੈਣਾਂ ਨੇ ਸਾਡੀ ਬਹੁਤ ਸ਼ਮੂਲੀਅਤ ਕੀਤੀ ਹੈ। ਧੰਨਵਾਦ ਕਰਦੇ ਹਾਂ ਅਸੀਂ। ਖਾਸ ਤੌਰ ਤੇ ਮੈਂ ਵਿਦੇਸ਼ ਦੀ ਧਰਤੀ ਤੋਂ ਬੈਠ ਕੇ ਸਾਡੇ ਦੋਵੇਂ ਫੋਰਮਾਂ ਦੇ ਤਾਂ BKU ਏਕਤਾ ਆਜ਼ਾਦ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਦੋਵੇਂ ਫੋਰਮਾਂ ਦੇ ਸੱਦੇ ਤੇ ਇਹ ਪ੍ਰੋਗਰਾਮ ਦਿੱਤੇ ਨੂੰ ਸਫਲ ਕਰਿਆ। ਧੰਨਵਾਦ ਕਰਦੇ ਹਾਂ। ਅੱਜ ਕਨੇਡਾ ਦੀ ਧਰਤੀ ਦੇ ਉੱਤੇ ਵੀ ਸਾਡੇ BKU ਏਕਤਾ ਆਜ਼ਾਦ ਦੇ ਜਿਹੜੇ ਝੰਡੇ ਨੇ, ਅੱਜ ਅਸੀਂ ਟੋਰਾਂਟੋ ਦੇ ਵਿੱਚ ਵੀ ਲਹਿਰਾਏ ਆ, ਗੱਡੀ ਦੇ ਉੱਤੇ ਲੱਗੇ ਹੋਏ ਨੇ ਲਗਾਤਾਰ। ਜਿੱਥੇ ਵੀ ਮੈਂ ਜਾਂਦਾ, ਉੱਥੇ ਹੀ ਸਾਡੇ ਜਥੇਬੰਦੀ ਦਾ ਪ੍ਰਚਾਰ ਹੁੰਦਾ ਹੈ। ਸੋ ਮੈਂ ਪਹਿਲਾਂ ਵੀ ਇਹ ਬੇਨਤੀ ਕਰੀ ਸੀ ਵੀ ਜਿੰਨੇ ਵੀ ਸਾਡੇ ਇੱਥੇ ਸਟੂਡੈਂਟ ਵੀਰ ਆਉਂਦੇ ਨੇ, ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ ਨੇ ਆਪਣੀ, ਵੀ ਇੱਥੇ ਵੀ ਆ, ਕਿਸੇ ਵੀ ਕੰਟਰੀ ਦੇ ਵਿੱਚ ਬੰਦਾ ਆਉਂਦਾ ਹੈ ਸਟੂਡੈਂਟ ਜਾਂ ਕੋਈ ਵਿਜ਼ਟਰ ਆਉਂਦਾ ਜਾਂ ਕੋਈ PR ਜਿੱਦਾਂ ਦਾ ਵੀ ਹੁੰਦਾ, ਤਾਂ ਆਪਣਾ ਜਿਹੜੀ ਆਪਣੀਆਂ ਇੱਥੇ ਵੀ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਆਪਣੇ ਵੱਖ-ਵੱਖ ਜਥੇਬੰਦੀਆਂ ਦਾ ਪ੍ਰਚਾਰ ਹੋਵੇ। ਸੋ ਸਾਰਿਆਂ ਬੇਨਤੀਆਂ ਨੂੰ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।